ਵੀਰਾਂ ਨੂੰ ਜੈ ਭੀਮ। ਜੈ ਭੀਮ ਬਾਰੇ ਬਹੁਤ ਆਵਾਜ਼ ਠੰਡੀ ਜਿਹੀ ਆਈ ਹੈ, ਹੈ ਨਾ? ਚਲੋ, ਮੈਂ ਤੁਹਾਨੂੰ ਇੱਕ ਜਾਣਕਾਰੀ ਜੀ ਦਿੰਦਾ ਕਿ ਜੈ ਭੀਮ ਆਪਾਂ ਕਿਉਂ ਆਖਿਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਸਾਡੇ ਲਈ 25 ਸਾਲ ਉਹਨਾਂ ਨੇ ਸੰਘਰਸ਼ ਕੀਤਾ। ਜਦੋਂ ਸੰਘਰਸ਼ ਕਰਨ ਤੋਂ ਬਾਅਦ 'ਚ ਉਹ ਕਾਨੂੰਨ ਮੰਤਰੀ ਬਣੇ, ਤਾਂ 1952 ਦੇ ਵਿੱਚ ਉਹਨਾਂ ਨੇ ਸੰਵਿਧਾਨ 'ਚ ਲਿਖਿਆ ਸੀ, ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਰੋਜੀ ਰੋਟੀ, ਕੱਪੜਾ, ਮਕਾਨ ਪਹਿਲ ਦੇ ਆਧਾਰ ਤੇ ਦੇਣਾ। ਇਹ ਸੰਵਿਧਾਨ 'ਚ ਲਿਖਿਆ ਹੋਇਆ। ਅੱਜ ਤੁਸੀਂ ਇੱਕ ਮਨਰੇਗਾ ਨੂੰ ਲੈ ਕੇ ਮੀਟਿੰਗ ਕੀਤੀ ਆ। ਸਾਡੀ ਕੁੜੀ ਸ਼ਾਹ ਬੁਕਰ ਤੋਂ ਸਰਬਜੀਤ ਕੌਰ ਆਗੂ ਆ। ਇਹਨਾਂ ਦਾ ਪਹਿਲਾਂ ਡੈਡੀ ਸੀਗਾ ਬਾਬਾ ਬਾਰਾ ਸਿੰਘ, ਪਿੰਡ ਬੇਰੀ ਕਾਦਰਾਬਾਦ ਤੋਂ। ਉਹ ਉਮਰ ਦੇ ਹਿਸਾਬ ਤੇ ਹੁਣ ਕੰਮ ਨਹੀਂ ਸੰਭਾਲ ਸਕਦਾ ਤੇ ਉਹਦੀ ਜਗ੍ਹਾ ਤੇ ਅਸੀਂ ਇਸ ਕੁੜੀ ਨੂੰ ਲਾਇਆ। ਇੱਕ ਸਾਡੀ ਸੁਮਨ ਕੁੜੀ ਹੈਗੀ ਉੱਥੋਂ, ਉਹਨੂੰ ਅੱਗੇ ਲਾਇਆ। ਤਾਂ ਕਾਫੀ ਦਿਨਾਂ ਦੀ ਇਹ ਵਿਚਾਰ ਬਣਦੀ ਸੀਗੀ ਕਿ ਮਨਰੇਗਾ ਬਾਰੇ ਅਸੀਂ ਇੱਕ ਤਾਂ ਪੈਸੇ ਅੜੇ ਹੋਏ ਆ, ਪਤਾ ਲੈ ਲਈਏ ਕਿਹਨਾਂ ਦੇ ਆ ਗਏ, ਕਿਹਨਾਂ ਦੇ ਨਹੀਂ, ਇੱਕ ਜਾਣਕਾਰੀ ਦੇ ਦਈਏ। ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ ਦੇ ਵਿੱਚ ਲਿਖਿਆ ਸੀ ਜਿਹੜਾ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। 1952 ਦੇ ਕਾਨੂੰਨ ਨੂੰ ਸੋਧ ਕਰਕੇ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣਾਤਾ ਸੀ। ਰੋਜ਼ਗਾਰ ਗਰੰਟੀ ਕਾਨੂੰਨ ਬਣਾਤਾ ਸੀ, ਗਰੰਟੀ ਕਾਨੂੰਨ, ਹੈ ਨਾ? ਹਰ ਸਾਲ ਹਰ ਘਰ 'ਚ 25 ਤੋਂ ਲੈ 100 ਦਿਨ ਦਾ ਕੰਮ ਦੇਣਾ। 100 ਦਿਨ ਦਾ ਕੰਮ ਦਾ ਜੇ ਆਪਾਂ ਪਿਛਲੇ ਰੇਟ ਦੇ ਹਿਸਾਬ ਤੇ ਜੋੜ ਲਾਈਏ ਤੇ 25 ਤੋਂ ਲੈ ਕੇ 30,000 ਰੁਪਈਆ ਹਰ ਘਰ ਦਾ ਬਣਦਾ ਸੀ ਇੱਕ ਸਾਲ ਦਾ। ਇੱਕ ਸਾਲ ਦਾ 25 ਤੋਂ ਲੈ ਕੇ 30,000 ਨੂੰ ਗੁਣਾ ਕਰੀਏ ਆਪਾਂ 20 ਨਾਲ, 2005 ਤੋਂ ਲੈ ਕੇ 25 ਚੜ੍ਹ ਗਿਆ, 20 ਸਾਲ ਹੋ ਗਏ। 20 ਸਾਲਾਂ ਦੇ ਵਿੱਚ ਤੁਹਾਡਾ 6 ਲੱਖ ਰੁਪਈਆ ਇੱਕ ਜੌਬ ਕਾਰਡ ਵਾਲੇ ਦਾ ਬਣਦਾ ਹੈ। ਲੇਕਿਨ ਉਹ ਸਰਕਾਰ ਦੇ ਜਿਹੜੇ ਪਾਲਤੂ ਕਰਿੰਦੇ ਨੇ, ਪਾਲਤੂ ਕਰਿੰਦੇ ਹੁੰਦੇ ਆ ਨਾ, ਪਾਲਤੂ ਕਰਿੰਦਿਆਂ ਨੇ ਸਾਡੀ ਮਨਰੇਗਾ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਹੋਣ ਦਿੱਤਾ, ਤਾਂ ਉਹਨਾਂ ਨੇ ਲੁੱਟ ਕੀਤੀ ਹੈ ਤੇ ਸਾਨੂੰ ਕੰਮ ਨਹੀਂ ਮਿਲਿਆ ਪੂਰਾ ਤੇ ਨਾ ਪੈਸੇ ਮਿਲੇ। ਹੁਣ ਤਾਂ ਰੇਟ ਬਹੁਤ ਹੋ ਗਿਆ। ਹੁਣ ਲਗਭਗ ਤੁਹਾਡਾ ਇੱਕ ਸਾਲ ਦਾ 35 ਤੋਂ ਲੈ ਕੇ 40,000 ਦੇ ਵਿੱਚ ਇੱਕ ਸਾਲ ਦਾ ਇੱਕ ਜੌਬ ਕਾਰਡ ਦੇ ਮਗਰ ਜਿਹੜਾ ਪੈਸਾ ਆਉਣਾ, ਜੇ 100 ਦਿਨ ਦਾ ਕੰਮ ਮਿਲੇ। ਉਸ ਦੇ ਸੰਬੰਧ ਵਿੱਚ ਬਹੁਤ ਮੁਸ਼ਕਲਾਂ ਆਈਆਂ, ਬੜੀਆਂ ਲੜਾਈਆਂ ਲੜੀਆਂ। ਤਾਂ ਨਾਲ ਨਾਲ ਮੈਂ ਇੱਕ ਤੁਹਾਨੂੰ ਜ਼ਰੂਰੀ ਸੂਚਨਾ ਤੇ ਵਧਾਈ ਦੇਣਾ ਚਾਹੁੰਦਾ ਕਿ ਸਾਡੇ ਹੁਣ ਪਿੱਛੇ ਬੱਚੇ ਪੜ੍ਹ ਰਹੇ ਆ ਤੇ ਸਰਕਾਰ ਨੇ ਹੁਣ ਫੀਸਾਂ ਵਧਾਤੀਆਂ, ਐਡਮਿਸ਼ਨਾਂ ਵਧਾਤੀਆਂ। ਪ੍ਰਾਈਵੇਟ ਸਕੂਲਾਂ ਵਾਲੇ ਸਾਡੇ ਬੱਚਿਆਂ ਨੂੰ ਵੜਨ ਨਹੀਂ ਦਿੰਦੇ ਸੀ। ਉਸ ਦੇ ਸਬੰਧ 'ਚ ਸਾਡੇ ਤੋਂ ਮੋਹਾਲੀ ਟੀਮ ਸੀਗੀ, ਉਹ ਨੇੜੇ ਰਹਿੰਦੀ ਚੰਡੀਗੜ੍ਹ ਦੇ, ਆਪਾਂ ਇਕੱਠੇ ਕੰਮ ਕਰਦੇ ਸੀ ਉਹਨਾਂ ਨਾਲ, ਉਹਨਾਂ ਵੱਲੋਂ ਕੇਸ ਲਾਇਆ ਸੀਗਾ। 3.5 ਸਾਲਾਂ ਬਾਅਦ ਆ 24 ਤਰੀਕ ਨੂੰ ਤੀਜੇ ਮਹੀਨੇ ਦੀ 2025 ਨੂੰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਡੇ ਹੱਕ 'ਚ ਆਰਡਰ ਕਰ ਦਿੱਤੇ ਆ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ 25% ਤੁਹਾਡੇ ਬੱਚੇ ਪੜ੍ਹ ਸਕਦੇ ਆ ਬਿਨਾਂ ਐਡਮਿਸ਼ਨ ਤੋਂ ਤੇ ਬਿਨਾਂ ਫੀਸ ਤੋਂ, 25%। ਤਾਂ ਸਕੂਲਾਂ ਦੇ ਵਿੱਚ ਕੋਈ ਐਡਮਿਸ਼ਨ ਨਹੀਂ ਤੇ ਕੋਈ ਫੀਸ ਨਹੀਂ ਹੈ। ਬਾਕੀ ਸਹੂਲਤਾਂ ਵੀ ਸਰਕਾਰ ਜਿਹੜੀਆਂ ਹੈਗੀਆਂ ਦਵੇਗੀ। ਇਹ ਕੱਲ੍ਹ ਸੋਮਵਾਰ 21 ਤਰੀਕ ਬਣੇਗੀ। ਕੱਲ੍ਹ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਅਸੀਂ ਇੱਕ ਮੰਗ ਪੱਤਰ ਦੇਣਾ, ਉਹ ਹੁਕਮਾਂ ਦੀ ਕਾਪੀ ਨਾਲ ਲਾ ਕੇ ਦੇਣੀ ਹੈ ਕਿ ਆਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮ ਨੇ, ਇਹਨਾਂ ਨੂੰ ਲਾਗੂ ਕੀਤਾ ਜਾਵੇ। ਅਖਬਾਰਾਂ 'ਚ ਖਬਰਾਂ ਲੱਗਣਗੀਆਂ, ਉਸ ਤੋਂ ਬਾਅਦ ਤੁਹਾਨੂੰ ਵੀ ਉਹ ਖਬਰਾਂ ਭੇਜੀਆਂ ਜਾਣਗੀਆਂ, ਨਾਲ ਇੱਕ ਇੱਕ ਕਾਪੀ ਦਿੱਤੀ ਜਾਊਗੀ ਆਗੂ ਨੂੰ। ਜਿਵੇਂ ਸਾਡੀ ਕੁੜੀ ਪ੍ਰਧਾਨ ਆ, ਸਰਕਲ ਪ੍ਰਧਾਨ ਆ, ਇਹਨੂੰ ਵੀ ਇੱਕ ਕਾਪੀ ਦੇਵਾਂਗੇ ਕਿ ਕਿੱਥੇ ਤੁਹਾਡੇ ਪਿੰਡਾਂ ਦੇ ਵਿੱਚ ਕਿਤੇ ਸਕੂਲ ਦਾ ਮਸਲਾ ਹੁੰਦਾ ਤੇ ਉਹ ਜਾ ਕੇ ਦਾਅਵੇ ਨਾਲ ਕਹਿ ਸਕੇ ਵੀ ਆਹ ਹੁਕਮ ਨੂੰ ਲਾਗੂ ਕਰੋ। ਇਸ ਲਈ ਕਿ ਇਸ ਪਿੰਡ ਦੇ ਵਿੱਚ ਆਹ ਦਫ਼ਤਰ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦਾ ਜਿਹੜੀ ਅਹੁਦੇ ਦੀ ਸੀਟ ਹੁੰਦੀ ਹੈ, ਇੱਕ ਤਾਂ ਹੋ ਗਿਆ ਪੰਚਾਇਤ, ਇੱਕ ਪੰਚਾਇਤ 'ਚ ਵੀ ਦੋ ਤਰ੍ਹਾਂ ਦੇ ਅਹੁਦੇਦਾਰ ਹੁੰਦੇ, ਇੱਕ ਪੰਚਾਇਤ ਮੈਂਬਰ ਹੁੰਦਾ, ਇੱਕ ਪੰਚਾਇਤ ਸਰਪੰਚ ਹੁੰਦਾ। ਹੁਣ ਉੱਥੇ ਜਿਹੜੇ ਦਫ਼ਤਰ 'ਚ ਬੈਠੇ ਆ, ਉਹ ਮਨਰੇਗਾ ਦੇ ਕੰਮ ਕਰਾਉਣ ਵਾਲੇ ਆ। ਉਹਨਾਂ ਦਾ ਪਹਿਲਾ ਸਟੈਪ ਜਿਹੜਾ ਹੈਗਾ, ਉਹਨਾਂ ਨੂੰ ਕਿਹਾ ਜਾਂਦਾ ਹੈ ਗ੍ਰਾਮ ਸੇਵਕ। ਅਸੀਂ ਪਬਲਿਕ ਦੇ ਪਿੰਡ ਵਾਸੀ ਹਾਂ, ਸਾਡੇ ਕੰਮ ਕਰਨ ਲਈ ਮਨਰੇਗਾ ਦੇ ਇੱਕ ਗ੍ਰਾਮ ਸੇਵਕ ਹੁੰਦਾ। ਸੇਵਕ ਕਿਹਨੂੰ ਕਹਿੰਦੇ ਆ ਜੀ? ਸੇਵਾਦਾਰ, ਹੈਂ? ਉਹ ਸਾਡਾ ਕੰਮ ਕਰਨ ਲਈ ਹੁੰਦਾ ਹੈ। ਦੂਸਰੇ ਨੰਬਰ ਤੇ ਉਹਨਾਂ ਦਾ EPO ਹੁੰਦਾ, ਤੀਸਰੇ ਨੰਬਰ ਤੇ BDPO ਹੁੰਦਾ। ਇਹਨਾਂ ਤਿੰਨਾਂ ਨੇ ਤੁਹਾਡੇ ਕੰਮ ਕਰਨ ਦੀ ਤਨਖਾਹ ਤੁਹਾਡੀ ਜੇਬ ਚੋਂ ਲੈਣੀ ਹੁੰਦੀ ਹੈ, ਤੁਹਾਡੀ ਜੇਬ ਚੋਂ। ਤੁਹਾਨੂੰ ਪਤਾ ਨਹੀਂ ਲੱਗਦਾ ਜੇਬ ਚੋਂ ਕਿਵੇਂ ਜਾਂਦੀ ਹੈ। ਮੈਂ ਦੱਸਦਾ ਹਾਂ ਕਿਵੇਂ ਲੈਣੀ ਹੁੰਦੀ ਹੈ ਕਿ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ, ਉਹਦਾ ਟੈਕਸ ਜਾਂਦਾ ਖਜ਼ਾਨੇ 'ਚ। ਪਹਿਲਾਂ ਨਮਕ ਤੇ ਟੈਕਸ ਨਹੀਂ ਹੈਗਾ ਸੀ, ਬਾਕੀ ਹਰ ਇੱਕ ਚੀਜ਼ ਤੇ ਟੈਕਸ ਸੀਗਾ। ਹੁਣ ਨਮਕ ਤੇ ਵੀ ਟੈਕਸ ਲੱਗ ਗਿਆ। ਉਹ ਟੈਕਸ ਖਜ਼ਾਨੇ 'ਚ ਜਾਂਦਾ ਤੇ ਖਜ਼ਾਨੇ ਦਾ ਜਿਹੜਾ ਟੈਕਸ ਆ, ਉਹ ਜਿਹੜੇ ਮੁਲਾਜ਼ਮ ਆ ਕੰਮ ਕਰਨ ਵਾਲੇ, ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ। ਦੂਸਰੇ ਜਿਹੜੇ ਚੁਣੇ ਹੋਏ ਲੋਕ, ਜਿਹੜੇ ਨੀਵੇਂ ਹੋ ਕੇ ਆਉਂਦੇ ਆ, ਹੱਥ ਜੋੜਦੇ, ਮੈਨੂੰ ਵੋਟ ਪਾ ਦਿਓ, ਧਿਆਨ ਰੱਖਿਓ, ਉਹ ਪਬਲਿਕ ਦੇ ਨੁਮਾਇੰਦੇ ਹੁੰਦੇ, ਨੀਵੇਂ ਹੁੰਦੇ ਆ। ਜਦੋਂ ਪਬਲਿਕ ਉਹਨਾਂ ਨੂੰ ਚੁਣਦੀ ਆ ਤੇ ਉਹਨਾਂ ਦੀ ਜ਼ਿੰਮੇਵਾਰੀ ਕੀ ਹੁੰਦੀ ਆ ਕਿ ਪਬਲਿਕ ਦਾ ਵਿਕਾਸ ਕਰਨਾ, ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਪਬਲਿਕ ਨੂੰ ਇਨਸਾਫ ਦਿਵਾਉਣਾ, ਇਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ।
ਮੈਂ ਕੱਲਾ ਨਹੀਂ ਕਹਿੰਦਾ, ਤੁਹਾਡਾ ਕਾਨੂੰਨ ਕਹਿੰਦਾ। ਅੱਜ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਗੂਗਲ ਤੋਂ ਪੁੱਛੋ ਵੀ ਜਿਨ੍ਹਾਂ ਨੂੰ ਅਸੀਂ ਚੁਣਿਆ, ਉਹਨਾਂ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ। ਤੁਹਾਨੂੰ ਕੋਈ ਕਿਤਾਬਾਂ ਲਿਆਉਣ ਦੀ ਲੋੜ ਹੀ ਨਹੀਂ ਹੈ, ਗੂਗਲ ਉਸੇ